ਹਾਂਜੀ ਦੋਸਤੋ, ਲਓ ਜੀ, ਅੱਜ ਅਸੀਂ ਆਏ ਹਾਂ ਮਾਤਾ ਦੇ ਮੰਦਰ ਤੇ ਮੱਥਾ ਟੇਕਣ ਵਾਸਤੇ ਤੇ ਅੱਜ ਮਾਤਾ ਦਾ ਮੇਲਾ ਹੈ। ਸੀਲ ਮੰਦਰ ਹੈ ਇਹ, ਬਹਾਦਰਗੜ੍ਹ ਤੋਂ ਘਨੌਰ ਰੋਡ ਹੈ। ਲਓ ਜੀ, ਦੁਕਾਨਾਂ ਲੱਗੀਆਂ ਹੋਈਆਂ ਨੇ, ਮੇਰੀਆਂ ਭੈਣਾਂ ਮਾਂ ਚੂੜੀਆਂ ਪਸੰਦ ਕਰ ਰਹੀਆਂ ਨੇ। ਤੇ ਦੇਖੋ ਜੀ, ਮੰਦਰ ਬਹੁਤ ਸੋਹਣਾ ਮੰਦਰ ਹੈ। ਇੱਧਰ ਨੂੰ ਬਹੁਤ ਜ਼ਿਆਦਾ ਭੀੜ ਹੈ, ਚਾਪੜ ਵੀ ਜਾਂਦਾ ਇਹ ਰਸਤਾ। ਦੇਖੋ ਮੰਦਰ ਮੰਦਰ, ਸੋਹਣਾ ਮੰਦਰ ਹੈ। ਲਓ ਜੀ, ਦੁਕਾਨਾਂ ਤੇ ਦੁਕਾਨਦਾਰ ਲੱਗੇ ਹੋਏ ਨੇ ਆਪਣਾ ਕੰਮ ਕਰਨ। ਇੱਧਰ ਮੇਰੀਆਂ ਭੈਣਾਂ ਮਾਵਾਂ ਜੋ ਕਿ ਚੂੜੀਆਂ ਪਸੰਦ ਕਰ ਰਹੀਆਂ ਨੇ। ਚੂੜੀਆਂ ਦੇਖੋ, ਚੂੜੀਆਂ ਵਾਲੀ ਦੁਕਾਨ ਤੇ ਪਸੰਦ ਕਰ ਰਹੀਆਂ ਨੇ ਚੂੜੀਆਂ। ਚਲੋ ਜੀ, ਅੱਗੇ ਚੱਲਦੇ ਹਾਂ ਆਪਾਂ, ਦੇਖਦੇ ਹਾਂ ਰੌਣਕ ਮੇਲਾ ਅੱਗੇ। ਮੰਦਰ ਬਹੁਤ ਸੋਹਣਾ ਮੰਦਰ ਹੈ, ਉਚਾਈ ਤੇ ਆ ਮੰਦਰ ਤੇ ਕਾਫੀ ਪੁਰਾਣਾ ਵੀ ਆ ਤੇ ਮੰਨਤਾ ਬਹੁਤ ਆ ਮੰਦਰ ਤੇ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ ਇੱਥੇ ਤੇ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਈ ਹੋਈ ਆ। ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਮੇਲਾ ਚੱਲ ਰਿਹਾ ਜ਼ੋਰਾਂ ਤੇ। ਛੋਟੇ ਛੋਟੇ ਬੱਚੇ ਨੇ ਬਹੁਤ ਪਿਆਰੇ, ਇਹ ਵੀ ਆਏ ਹੋਏ ਨੇ ਇੱਥੇ। ਲਓ ਜੀ, ਸੇਵਾਦਾਰ ਸੇਵਾ ਕਰ ਰਹੇ ਨੇ ਜਲ ਦੀ। ਟਰਾਲੀ ਦੇ ਵਿੱਚ ਜਲ ਲੈ ਕੇ ਆਏ ਨੇ ਤੇ ਜਲ ਦੀ ਸੇਵਾ ਕਰ ਰਹੇ ਨੇ ਸੇਵਾਦਾਰ। ਬਹੁਤ ਵਧੀਆ ਯਾਰ, ਜਲ ਦੀ ਸੇਵਾ ਬਹੁਤ ਵੱਡੀ ਸੇਵਾ ਹੁੰਦੀ ਆ, ਜੋ ਕਿ ਜਲ ਛਕ ਰਹੇ ਨੇ ਸੰਗਤ। ਲਓ ਜੀ, ਆਪਾਂ ਇੱਧਰ ਵੀ ਦੇਖਦੇ ਹਾਂ।